ਬਿਊਟੀ ਪਾਰਲਰ ਦੀ ਆੜ ਦੇ ਵਿੱਚ ਚੱਲਦਾ ਸੀ ਇਹ ਖੇਡ। ਦਿੱਲੀ ਦੇ ਵਿੱਚ ਲੇਡੀ ਡੌਨ ਦਾ ਡਰੱਗ ਨੈਟਵਰਕ ਬੇਨਕਾਬ ਕੀਤਾ ਗਿਆ ਹੈ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੀ ਇੱਕ ਕਥਿਤ ਜਿਹੜੀ ਲੇਡੀ ਡੌਨ ਖੁਸ਼ਨੁਮਾ ਅੰਸਾਰੀ ਉਰਫ ਨੇਹਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨੇਹਾ ਦੇ ਉੱਪਰ ਡਰੱਗ ਸਿੰਡੀਕੇਟ ਦੇ ਵਿੱਚ ਸ਼ਾਮਲ ਹੋਣ ਦੇ ਦੋਸ਼ ਨੇ। ਪੁਲਿਸ ਦੇ ਮੁਤਾਬਕ ਉਹ ਗੈਂਗ ਦੀਆਂ ਗਤੀਵਿਧੀਆਂ ਦੇ ਵਿੱਚ ਸਰਗਰਮ ਭੂਮਿਕਾ ਨਿਭਾ ਰਹੀ ਸੀ। ਨੇਹਾ ਗੈਂਗ ਦੇ ਜਿਹੜੇ ਬੰਦੂਕਧਾਰੀ ਜਾਣੀ ਕਿ ਸ਼ੂਟਰ ਬੋਬੀ ਕਬੂਤਰ ਉਰਫ ਮਹਿਫੂਜ਼ ਦੀ ਪ੍ਰੇਮਿਕਾ ਸੀ। ਦੋਵੇਂ ਪਿਛਲੇ 7 ਸਾਲਾਂ ਤੋਂ ਆਪਸ ਦੇ ਵਿੱਚ ਜੁੜੇ ਹੋਏ ਸੀ। ਬੋਬੀ ਕਬੂਤਰ ਗੈਂਗ ਲਈ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਦਾ ਸੀ। ਉਸ ਨੂੰ ਗੈਂਗ ਦੀ ਇੱਕ ਮੁੱਖ ਕੜੀ ਦੇ ਵਿੱਚ ਵੀ ਮੰਨਿਆ ਜਾਂਦਾ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਬੋਬੀ ਕਬੂਤਰ ਹਥਿਆਰਾਂ ਦੀ ਖਰੀਦ ਕਥਿਤ ਤੌਰ ਤੇ ਸਲੀਮ ਪਿਸਟਲ ਤੋਂ ਕਰਦਾ ਸੀ। ਸਲੀਮ ਪਿਸਟਲ ਨੂੰ ਭਾਰਤ ਦੇ ਸਭ ਤੋਂ ਵੱਡੇ ਗੈਰ ਕਾਨੂੰਨੀ ਹਥਿਆਰਾਂ ਦੇ ਡੀਲਰਾਂ ਦੇ ਵਿੱਚ ਗਿਣਿਆ ਜਾਂਦਾ। ਉਸ ਨੂੰ ਨੇਪਾਲ ਭਾਰਤ ਸਰਹੱਦ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਏਜੰਸੀਆਂ ਮੁਤਾਬਕ ਪਾਕਿਸਤਾਨ ਦੀ ਖੁਫੀਆ ਏਜੰਸੀ ISI ਲਈ ਵੀ ਕੰਮ ਕਰਦਾ ਸੀ। ਬੋਬੀ ਕਬੂਤਰ ਦੇ ਕਈ ਉੱਪਰ ਕਈ ਵੱਡੇ ਜਿਹੜਾ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਨ ਦੇ ਦੋਸ਼ ਸੀ। ਇੱਥੋਂ ਤੱਕ ਕਿ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਵਿੱਚ ਉਸ ਦੇ ਘਰ ਦੀ ਰੇਕੀ ਕਰਨੇ ਜਾਂ ਫਿਰ ਫਿਲਮ ਅਦਾਕਾਰਾ ਦਿਸ਼ਾ ਪਟਾਨੀ ਦੇ ਘਰ ਦੇ ਉੱਪਰ ਗੋਲੀਬਾਰੀ, ਦਿੱਲੀ ਦੇ ਵਿੱਚ ਨਾਦਰ ਸ਼ਾਹ ਕਤਲ ਕੇਸ ਜਾਂ ਫਿਰ ਸੀਲਮਪੁਰ ਦੋਹਰਾ ਕਤਲ ਕੇਸ ਸ਼ਾਮਲ ਸੀ। ਲੰਘੇ ਦਿਨੀ ਜਿਹੜਾ ਬੌਬੀ ਕਬੂਤਰ ਨੂੰ ਦਿੱਲੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦਿੱਲੀ ਜਿਹੜੀ ਪੁਲਿਸ ਆ, ਉਸਦੇ ਸਪੈਸ਼ਲ ਸੈੱਲ ਨੇ ਗ੍ਰਿਫਤਾਰ ਕੀਤਾ ਸੀ। ਪੁਲਿਸ ਦੇ ਅਨੁਸਾਰ ਲਾਰੈਂਸ ਬਿਸ਼ਨੋਈ ਅਤੇ ਹਾਸ਼ਿਮ ਬਾਬਾ ਗੈਂਗ ਦੇ ਹਥਿਆਰਾਂ ਦੀ ਸਪਲਾਈ ਕਰਦਾ ਸੀ ਬੌਬੀ ਕਬੂਤਰ। ਨੇਹਾ ਉੱਤਰ ਪੂਰਬੀ ਦਿੱਲੀ ਦੇ ਵਿੱਚ ਇੱਕ ਬਿਊਟੀ ਪਾਰਲਰ ਚਲਾਉਂਦੀ ਸੀ। ਪੁਲਿਸ ਦਾ ਇਹ ਦਾਅਵਾ ਕਿ ਇਸ ਬਿਊਟੀ ਪਾਰਲਰ ਦੀ ਆੜ ਦੇ ਵਿੱਚ ਗੈਂਗ ਦੀਆਂ ਗਤੀਵਿਧੀਆਂ ਚਲਾਈਆਂ ਜਾਂਦੀਆਂ ਸੀ। ਉਹ ਡਰੱਗ ਅਤੇ ਹਥਿਆਰ ਸਪਲਾਈ ਸੰਬੰਧੀ ਕੰਮਾਂ ਦੇ ਵਿੱਚ ਸ਼ਾਮਲ ਰਹੀ। ਪੁਲਿਸ ਨੇ ਮਹਿਪਾਲਪੁਰ ਫਲਾਈਓਵਰ ਨੇੜੇ ਕਾਰਵਾਈ ਕਰਦਿਆਂ ਕੁੱਲ 4 ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਵਿੱਚ ਬੌਬੀ ਕਬੂਤਰ, ਨੇਹਾ ਅਤੇ ਉਸਦੇ ਦੋ ਸਾਥੀ ਮੁਹੰਮਦ ਰਾਜ਼ੀ ਅਤੇ ਸ਼ਾਹਬਾਦ ਸ਼ਾਮਲ ਸੀ। ਨੇਹਾ ਦੇ ਕੋਲੋਂ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਨੇ। ਇਸ ਤੋਂ ਪਹਿਲਾਂ ਚੰਡੀਗੜ੍ਹ ਦੀ ਲੇਡੀ ਡੌਨ ਦੀਪਾ ਅਤੇ ਹਾਸ਼ਿਮ ਬਾਬਾ ਦੀ ਪਤਨੀ ਲੇਡੀ ਡੌਨ ਜੋਇਆ ਖਾਨ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਜੋਇਆ ਖਾਨ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ। ਪੁਲਿਸ ਕਹਿੰਦੀ ਹੈ ਕਿ ਗੈਂਗ ਦੇ ਵਿੱਚ ਮਹਿਲਾ ਮੈਂਬਰ ਵੀ ਬਹੁਤ ਸਰਗਰਮ ਰਹੀਆਂ ਨੇ, ਗੈਂਗ ਦੇ ਕੰਮਕਾਜ ਸੰਭਾਲਦੀਆਂ ਰਹੀਆਂ ਨੇ। ਹੁਣ ਪੁਲਿਸ ਨੇ ਨੇਹਾ ਤੋਂ ਹਾਸ਼ਿਮ ਬਾਬਾ ਤੇ ਲਾਰੈਂਸ ਗੈਂਗ ਦਾ ਡਰੱਗ ਸੰਬੰਧਾਂ ਬਾਰੇ ਪੁੱਛਗਿੱਛ ਕਰ ਰਹੀ ਹੈ। ਜਾਂਚ ਏਜੰਸੀਆਂ ਦਾ ਇਹ ਵੀ ਮੰਨਣਾ ਕਿ ਗੈਂਗ ਦਾ ਨਸ਼ੇ ਅਤੇ ਹਥਿਆਰਾਂ ਦੇ ਨੈਟਵਰਕ ਨਾਲ ਕਾਫੀ ਵੱਡਾ ਜਿਹੜਾ ਅਤੇ ਸੁਚੱਜਾ ਸਾਰਾ ਨੈਟਵਰਕ ਚੱਲਦਾ ਸੀ। ਲਾਰੈਂਸ ਬਿਸ਼ਨੋਈ ਗੈਂਗ ਦੇ ਲਗਾਤਾਰ ਖੁਲਾਸਿਆਂ ਤੋਂ ਬਾਅਦ ਦਿੱਲੀ ਅਤੇ ਹੋਰ ਰਾਜਾਂ ਦੇ ਵਿੱਚ ਸੁਰੱਖਿਆ ਏਜੰਸੀਆਂ ਨੇ ਨਿਗਰਾਨੀ ਵਧਾ ਦਿੱਤੀ ਹੈ।
ਪੁਲਿਸ ਕਹਿੰਦੀ ਹੈ ਕਿ ਗੈਂਗ ਦੀਆਂ ਜੜ੍ਹਾਂ ਨੂੰ ਖਤਮ ਕਰਨ ਦੇ ਲਈ ਕਾਰਵਾਈ ਸਖਤ ਕੀਤੀ ਜਾਵੇਗੀ। ਪਰ ਅੱਜ ਵੱਡੀ ਖਬਰ ਆ, ਲੰਘੇ ਦਿਨੀਂ ਖਬਰ ਆਈ ਸੀ ਕਿ ਜਿਸ ਨੇ ਸਿੱਧੂ ਮੂਸੇਵਾਲਾ ਦੀ ਰੇਕੀ ਕਰਨ ਦੇ ਇਲਜ਼ਾਮ ਜਿਸ ਦੇ ਉੱਪਰ ਲੱਗੇ ਨੇ, ਬੌਬੀ ਕਬੂਤਰ ਨੂੰ ਜਿਹੜਾ ਦਿੱਲੀ ਤੋਂ ਗ੍ਰਿਫਤਾਰ ਕੀਤਾ ਸੀ, ਤੇ ਅੱਜ ਉਸ ਦੀ ਇਹ ਵੀ ਖਬਰ ਆ ਮੀਡੀਆ ਸੂਤਰਾਂ ਹਵਾਲੇ ਤੋਂ, ਜਾਂ ਫਿਰ ਪੁਲਿਸ ਦਾਅਵਾ ਕਰ ਰਹੀ ਆ ਕਿ ਉਸ ਦੀ ਪ੍ਰੇਮਿਕਾ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਲੇਡੀ ਡੌਨ ਖੁਸ਼ਨੁਮਾ ਅੰਸਾਰੀ ਉਰਫ ਨੇਹਾ ਨੂੰ ਗ੍ਰਿਫਤਾਰ ਕੀਤਾ ਗਿਆ। ਡਰੱਗ ਤਸਕਰੀ ਦੇ ਉਸ ਦੇ ਉੱਪਰ ਦੋਸ਼ ਲੱਗੇ ਨੇ ਤੇ ਪੁਲਿਸ ਦੇ ਵੱਲੋਂ ਫਿਲਹਾਲ ਜਿਹੜੀ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ।